ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ। ਅੱਜ ਮੈਂ ਤੁਹਾਡੇ ਨਾਲ ਮੋਟੀਵੇਸ਼ਨ ਵਾਲੀਆਂ ਗੱਲਾਂ ਲੈ ਕੇ ਜੁੜੀ ਹਾਂ। ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਆ ਕਿ ਸਾਡੀ ਕਦਰ ਕਿਉਂ ਨਹੀਂ ਪੈਂਦੀ, ਅਸੀਂ ਲੋਕਾਂ ਦਾ ਇੰਨਾ ਕਰਦੇ ਹਾਂ ਤੇ ਲੋਕੀ ਸਾਨੂੰ ਕਿਉਂ ਇਗਨੋਰ ਕਰਦੇ ਆ। ਅੱਜ ਦੀ ਵੀਡੀਓ ਵਿੱਚ ਅੱਜ ਇਹਨਾਂ ਕਾਰਨਾਂ ਦੀ ਗੱਲ ਕਰਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਪਹਿਲਾ ਪੁਆਇੰਟ ਇਹ ਆ, ਕਿਸੇ ਨੂੰ ਬਹੁਤ ਜ਼ਿਆਦਾ ਅਹਿਮੀਅਤ ਦੇ ਦੇਣੀ। ਅਸੀਂ ਕੀ ਕਰਦੇ ਹਾਂ ਕਿ ਅਸੀਂ ਕਿਸੇ ਨੂੰ ਹੱਦੋਂ ਵੱਧ ਅਹਿਮੀਅਤ ਦੇ ਦਿੰਦੇ ਹਾਂ। ਅਸੀਂ ਉਹਦੀ ਔਕਾਤ ਤੋਂ ਵੱਧ ਕੇ ਉਹਨੂੰ ਅਹਿਮੀਅਤ ਜਦੋਂ ਦੇਣੀ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਸਮਝਦਾ ਕਿ ਮੈਂ 'ਚ ਪਤਾ ਨਹੀਂ ਕੀ ਐਸਾ ਜਿਹੜਾ ਮੇਰੇ ਪਿੱਛੇ ਪਿੱਛੇ ਫਿਰਦਾ ਵਾ। ਅਤੇ ਇਸ ਕਰਕੇ ਸਾਨੂੰ ਲੋਕਾਂ ਨੂੰ ਓਨੀ ਕੁ ਹੀ ਅਹਿਮੀਅਤ ਦੇਣੀ ਚਾਹੀਦੀ ਜਿੰਨੀ ਕੁ ਉਹ ਇੱਜ਼ਤ ਦੇ ਜਾਂ ਕਦਰ ਦੇ ਮੁਹਤਾਜ ਆ। ਕਿਉਂਕਿ ਜਦੋਂ ਅਸੀਂ ਹੱਦੋਂ ਵੱਧ ਕਿਸੇ ਨੂੰ ਕਦਰ ਕਰਨ ਲੱਗ ਪੈਂਦੇ ਨਾ, ਉਹ ਅਗਲਾ ਬੰਦਾ ਭੁੱਲ ਜਾਂਦਾ ਕਿ ਇਹਦੇ ਅਗਲੇ ਦੀ ਵੀ ਕਦਰ ਹੈਗੀ ਕੋਈ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਅਹਿਮੀਅਤ ਨਹੀਂ ਦੇਣੀ ਚਾਹੀਦੀ ਅਤੇ ਇਸ ਗੱਲ ਦਾ ਸਾਨੂੰ ਸੁਧਾਰ ਕਰਨਾ ਚਾਹੀਦਾ। ਆਪਣੀ ਇੱਜ਼ਤ ਪਹਿਲਾਂ ਅਤੇ ਦੂਜੇ ਦੀ ਇੱਜ਼ਤ ਜਿਹੜੀ ਆ ਉਹ ਬਾਅਦ 'ਚ ਆ। ਕਹਿਣ ਦਾ ਭਾਵ ਕਿ ਕਿਸੇ ਦੀ ਕਦਰ ਕਰਦਿਆਂ ਕਰਦਿਆਂ ਆਪਣੀ ਕਦਰ ਨਾ ਗਵਾ ਬੈਠੋ। ਇਸ ਕਰਕੇ ਸਾਨੂੰ ਇਸ ਗਲਤੀ ਦਾ ਸੁਧਾਰ ਕਰਨਾ ਚਾਹੀਦਾ। ਜਿਹੜਾ ਸਾਡੀ ਕਦਰ ਕਰਦਾ, ਸਾਨੂੰ ਉਹਦੀ ਕਦਰ ਕਰਨੀ ਚਾਹੀਦੀ ਆ ਅਤੇ ਐਵੇਂ ਬਿਨ ਮਤਲਬ ਤੋਂ ਕਿਸੇ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਅਤੇ ਦੂਸਰਾ ਪੁਆਇੰਟ ਇਹ ਆ ਕਿ ਜਦੋਂ ਅਸੀਂ ਕਿਸੇ ਦੀ ਇੱਕ ਆਵਾਜ਼ ਮਾਰੀ ਹੋਵੇ ਨਾ, ਅਸੀਂ ਭੱਜੇ ਜਾਂਦੇ ਹਾਂ ਅਤੇ ਉਹ ਅਗਲਾ ਬੰਦਾ ਸਮਝਦਾ ਕਿ ਇਹ ਬੜਾ ਵਿਹਲਾ ਵਾ, ਇਹਨੂੰ ਤਾਂ ਮੈਂ ਇੱਕ ਵਾਰ ਕਹਿ ਦੇ ਭੱਜਾ ਹੀ ਆਇਆ। ਅਤੇ ਆਪਣੇ ਵਾਰੀ ਤੁਸੀਂ ਉਹਨੂੰ ਆਵਾਜ਼ ਮਾਰੋਗੇ ਨਾ ਤਾਂ ਬੜੀਆਂ ਮਤਲਬ ਕਿ ਕਰੂਗਾ ਕਿ ਨਹੀਂ, ਮੇਰੇ ਕੋਲ ਨਹੀਂ ਆਇਆ ਜਾਂਦਾ, ਤੂੰ ਹੀ ਆ ਜਾ। ਇਸ ਕਰਕੇ ਕਿਸੇ ਦੀ ਇੱਕ ਆਵਾਜ਼ 'ਤੇ ਨਹੀਂ ਭੱਜੇ ਜਾਣਾ, ਕਿਉਂਕਿ ਫਿਰ ਸਾਡੀ ਆਪਣੀ ਕਦਰ ਗਵਾਚ ਜਾਂਦੀ ਆ। ਅਤੇ ਜਦੋਂ ਇਹ ਨਹੀਂ ਕਿ ਸਾਨੂੰ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ, ਮਦਦ ਕਰਨੀ ਚਾਹੀਦੀ ਆ, ਪਰ ਇਹ ਆ ਕਿ ਆਪਣੀ ਰਿਸਪੈਕਟ ਵੀ ਕਾਇਮ ਰੱਖਣੀ ਚਾਹੀਦੀ ਆ। ਜਿਹੜੇ ਤੁਹਾਡੀ ਮਦਦ ਕਰਦੇ ਆ ਨਾ, ਉਹਨਾਂ ਦੀ ਮਦਦ ਕਰੋ। ਇਹ ਨਹੀਂ ਕਿ ਜਦੋਂ ਤੁਹਾਨੂੰ ਔਖਾ ਟਾਈਮ ਹੁੰਦਾ ਵਾ ਅਤੇ ਉਹ ਤੁਹਾਨੂੰ ਪਿੱਠ ਵਿਖਾ ਦਿੰਦੇ ਆ ਅਤੇ ਜਦੋਂ ਉਹਨਾਂ ਨੂੰ ਮਦਦ ਦੀ ਲੋੜ ਹੁੰਦੀ ਹੈ ਤਾਂ ਤੁਸੀਂ ਉਦੋਂ ਭੱਜੇ ਜਾਂਦੇ ਜੋ। ਇਸ ਕਰਕੇ ਅਗਲਾ ਬੰਦਾ ਸਮਝਦਾ ਕਿ ਮੈਂ ਪਤਾ ਨਹੀਂ ਮਤਲਬ ਕਿ ਇਹ ਬੰਦਾ ਜਿਹੜਾ ਵਾ ਮੇਰੇ ਪਤਾ ਨਹੀਂ ਥੱਲੇ ਹੀ ਲੱਗਾ ਵਾ, ਮੈਂ ਤਾਂ ਇਹਨੂੰ ਇੰਨੀ ਅਹਿਮੀਅਤ ਦਿੰਦਾ ਨਹੀਂ, ਮੈਂ ਤਾਂ ਇਹਦੀ ਇੰਨੀ ਕਦਰ ਵੀ ਨਹੀਂ ਕਰਦਾ, ਇਹਦੀ ਮਦਦ ਵੀ ਨਹੀਂ ਕਰਦਾ, ਫਿਰ ਮੇਰੇ ਪਿੱਛੇ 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 ਪਿੱਛੇ। ਇਸ ਕਰਕੇ ਜਿਹੜੀ ਚਮਚਾਗਿਰੀ ਕਰਨੀ ਹੈ ਨਾ, ਛੱਡ ਦਿਉ। ਜਿਹੜੀ ਚਮਚਾਗਿਰੀ ਆ ਨਾ, ਇਹ ਜਿਹੜੀ ਹੈ ਤੁਹਾਨੂੰ ਨੀਵਾਂ ਦਿਖਾਉਂਦੀ ਆ ਅਤੇ ਅਗਲੇ ਬੰਦੇ ਨੂੰ ਉੱਚਾ ਦਿਖਾਉਂਦੀ ਆ। ਅਤੇ ਤੀਸਰਾ ਪੁਆਇੰਟ ਇਹ ਹੈ ਕਿ ਕਿਸੇ ਦੇ ਨਾਲ ਬਹੁਤ ਜਲਦੀ ਨਹੀਂ ਖੁੱਲ੍ਹਣਾ।
ਅਸੀਂ ਕੀ ਕਰਦੇ ਹਾਂ ਕਿ ਜੇ ਕੋਈ ਸਾਨੂੰ ਦੋ ਕੁ ਪਿਆਰ ਦੇ ਲਫ਼ਜ਼ ਬੋਲ ਲੈਂਦਾ ਸਾਡੇ ਨਾਲ, ਅਸੀਂ ਝੱਟ ਪੱਟ ਉਹਦੇ ਨਾਲ ਖੁੱਲ੍ਹ ਜਾਂਦੇ, ਉਹਨੂੰ ਆਪਣੇ ਸਾਰੇ ਭੇਦ ਦੱਸ ਦਿੰਦੇ ਹਾਂ ਅਤੇ ਬਾਅਦ 'ਚ ਉਹ ਅਸੀਂ ਆਪਣੇ ਹਰ ਇੱਕ ਘਰ ਦੀ ਗੱਲ, ਆਪਣੇ ਦਿਲ ਦੀ ਗੱਲ ਸਾਰੀ ਖੋਲ੍ਹ ਕੇ ਉਹਦੇ ਅੱਗੇ ਰੱਖ ਦਿੰਦੇ। ਉਹ ਅਗਲਾ ਬੰਦਾ ਉਦੋਂ ਤਾਂ ਸੁਣਦਾ ਰਹਿੰਦਾ ਵਾ ਅਤੇ ਬਾਅਦ 'ਚ ਵਿੱਚ ਜਦੋਂ ਤੁਹਾਨੂੰ ਮਤਲਬ ਕਿ ਉਹਦੇ ਨਾਲ ਅਣਬਣ ਹੋ ਜਾਂਦੀ ਹੈ ਨਾ, ਫਿਰ ਉਹ ਗੱਲਾਂ ਜਿਹੜੀਆਂ ਤਾਅਨਿਆਂ ਦੇ ਰੂਪ ਵਿੱਚ ਤੁਹਾਨੂੰ ਵੱਜਦੀਆਂ ਵਾ। ਇਸ ਕਰਕੇ ਕਦੀ ਵੀ ਆਪਣੀ ਦਿਲ ਦੀ ਗੱਲ ਜਿਹੜੀ ਹੈ ਨਾ, ਦੂਜੇ ਇਨਸਾਨ ਨੂੰ ਨਹੀਂ ਦੱਸਣੀ ਚਾਹੀਦੀ। ਅਤੇ ਉਹ ਇਨਸਾਨ ਜਿਹੜਾ ਵਾ ਨਾ, ਜਦੋਂ ਤੁਸੀਂ ਆਪਣੀਆਂ ਗੱਲਾਂ ਦੱਸਦੇ ਨਾ, ਉਹ ਉਹਨਾਂ ਵਿੱਚੋਂ ਕੋਈ ਤੁਹਾਡਾ ਪੁਆਇੰਟ ਜਿਹੜਾ ਕਮਜ਼ੋਰੀ ਵਾਲਾ ਹੁੰਦਾ ਨਾ, ਉਹਨੂੰ ਫੜ ਲੈਂਦਾ ਵਾ ਅਤੇ ਫਿਰ ਉਹਦੇ ਉੱਤੇ ਨਿਸ਼ਾਨੇ ਮਾਰਦਾ ਅਤੇ ਇਸ ਕਰਕੇ ਤੁਹਾਨੂੰ ਫਿਰ ਕੀ ਉਹ ਟੋਰਚਰ ਕਰਦਾ ਵਾ। ਇਸ ਕਰਕੇ ਕਦੀ ਵੀ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਬਹੁਤ ਜ਼ਿਆਦਾ ਨਹੀਂ ਖੁੱਲ੍ਹਣਾ ਹੈਗਾ। ਓਨੇ ਕੁ ਭੇਤ ਦੇਣੇ ਆ ਜਿੰਨੇ ਕੁ ਮਤਲਬ ਕਿ ਅਗਲਾ ਜਿਹੜਾ ਵਾ ਤੁਹਾਨੂੰ ਟੋਰਚਰ ਨਾ ਕਰ ਸਕੇ, ਤੁਹਾਨੂੰ ਦੁੱਖ ਨਾ ਦੇ ਸਕੇ, ਤੁਹਾਨੂੰ ਤਾਅਨੇ ਮਿਹਣੇ ਨਾ ਮਾਰ ਸਕੇ ਮੁੜ ਮੁੜ ਕੇ ਉਸ ਗੱਲ ਦੇ ਉੱਤੇ। ਅਤੇ ਚੌਥਾ ਪੁਆਇੰਟ ਇਹ ਆ ਕਿ ਸਾਡੇ ਵਿੱਚ ਕੋਨਫੀਡੈਂਸ ਦੀ ਕਮੀ ਹੁੰਦੀ ਆ। ਅਸੀਂ ਕੀ ਕਰਦੇ ਹਾਂ, ਅਸੀਂ ਝੱਟ ਰੋਣ ਬਹਿ ਜਾਂਦੇ, ਕਿਉਂਕਿ ਜੇ ਕੋਈ ਸਾਨੂੰ ਕੋਈ ਗੱਲ ਕਰ ਦਿੰਦਾ ਵਾ ਨਾ, ਅਸੀਂ ਆਪਣੀਆਂ ਗੱਲਾਂ ਨੂੰ ਮਤਲਬ ਕਿ ਉਹਦੀਆਂ ਜਿਹੜੀਆਂ ਗੱਲਾਂ ਉਹ ਦਿਮਾਗ ਵਿੱਚ ਘੁੰਮਦੀਆਂ ਨੇ, ਸਾਨੂੰ ਆਹ ਆਖਿਆ ਸੀ, ਸਾਡੇ 'ਚ ਆਹ ਕਮੀ, ਆਹ ਕਮੀ। ਕਦੀ ਵੀ ਆਪਣੇ ਵਿੱਚ ਕਮੀਆਂ ਨਾ ਲੱਭੋ, ਕਿਉਂਕਿ ਜਿਹੜੇ ਲੋਕ ਆ ਨਾ, ਉਹ ਤੁਹਾਡੀਆਂ ਕਮੀਆਂ ਦਾ ਕੀ ਕਰਦੇ, ਫਾਇਦਾ ਉਠਾਉਂਦੇ ਆ। ਇਸ ਕਰਕੇ ਦੂਜਿਆਂ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹਦੇ ਵਿੱਚ ਨਾ ਬਹੁਤੀ ਵੜਨ ਦੀ ਸਾਨੂੰ ਲੋੜ ਆ। ਅਸੀਂ ਮਤਲਬ ਕਿ ਅਸੀਂ ਕਿਸੇ ਦੀ ਜ਼ਿੰਦਗੀ 'ਚੋਂ ਕੀ ਲੈਣਾ, ਜੋ ਮਰਜ਼ੀ ਕੋਈ ਕਰੇ ਸਾਡੇ ਵੱਲੋਂ। ਸਾਨੂੰ ਆਪਣੀ ਜ਼ਿੰਦਗੀ ਸਵਾਰਨੀ ਚਾਹੀਦੀ, ਆਪਣੀ ਸੈਲਫ ਰਿਸਪੈਕਟ, ਆਪਣੀ ਕਦਰ ਅਤੇ ਆਪਣੀ ਅਹਿਮੀਅਤ ਜਿਹੜੀ ਆ ਉਹਨੂੰ ਪ੍ਰਮੁੱਖ ਰੱਖਣਾ ਚਾਹੀਦਾ ਵਾ। ਅਤੇ ਦੂਸਰਾ, ਸਾਨੂੰ ਪਰਮਾਤਮਾ 'ਤੇ ਭਰੋਸਾ ਰੱਖਣਾ ਚਾਹੀਦਾ। ਕਦੇ ਵੀ ਜੇ ਸਾਡੇ 'ਤੇ ਦੁੱਖ ਦੀ ਘੜੀ ਆਉਂਦੀ ਆ ਨਾ, ਸਾਨੂੰ ਲੋਕਾਂ ਲਾਗੇ ਰੋਣੇ ਨਹੀਂ ਰੋਣੇ ਚਾਹੀਦੇ। ਸਾਨੂੰ ਸਿਰਫ ਪਰਮਾਤਮਾ 'ਤੇ ਭਰੋਸਾ ਰੱਖਣਾ ਚਾਹੀਦਾ, ਉਹਦਾ ਨਾਮ ਸਿਮਰਨ ਜਪਣਾ ਚਾਹੀਦਾ ਅਤੇ ਆਪਣੀ ਜਿਹੜੀ ਆ ਕੋਈ ਵੀ ਗੱਲ ਹੈ ਨਾ, ਲੋਕਾਂ ਅੱਗੇ ਨਹੀਂ ਕਰਨੀ, ਸਿਰਫ ਵਾਹਿਗੁਰੂ ਅੱਗੇ ਕਰਨੀ ਆ। ਜਿਹੜਾ ਤੁਹਾਡੀ ਕਦਰ ਨਹੀਂ ਨਾ ਪਾਉਂਦਾ, ਤੁਸੀਂ ਵੀ ਉਹਦੀ ਕਦਰ ਕਰਨੀ ਛੱਡ ਦਿਓ। ਅਤੇ ਇਸ ਕਰਕੇ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਓ। ਅਤੇ ਵਾਹਿਗੁਰੂ ਜੀ ਇਹ ਦੱਸਣਾ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸਣੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।